ਕਿਰਨ, ਇਹ ਮੇਰੀ ਧੀ, ਲੈ ਪੁੱਤਰ ਪਾਣੀ ਪੀ, ਗਰਮ ਕਰ ਦਿੱਤਾ ਈ।
ਹਾਂਜੀ ਮੰਮੀ।
ਤੇ ਨਾ ਮੈਂ ਤੇਰੇ ਸੂਟ ਵੀ ਦੋ ਤਿੰਨ ਪਾਤੇ। ਤੇ ਪੁੱਤਰ, ਮੰਮੀ ਆਪਣੀ ਨੂੰ ਕਰ ਫਿਰ ਟੈਲੀਫੋਨ, ਜਾਣਾ ਤੇ ਲੈ ਜਾ।
ਹਾਂਜੀ ਮੰਮੀ, ਜਾਣਾ ਤੇ ਹੈਗਾ ਵਾ।
ਆਹ, ਤੇ ਮੈਂ ਸੂਟ ਪਾਤੇ ਤੇਰੇ, ਤੇ ਮੰਮੀ ਨੂੰ ਕਰ ਲੈ ਫੋਨ। ਦੇਖ ਪੁੱਤ, ਉੱਥੇ ਰਹੇਂਗੀ ਨਾ, ਤੈਨੂੰ ਪੂਰਾ ਆਰਾਮ ਮਿਲੇਗਾ। ਰਜਾਈ 'ਚ ਨਿੱਘੀ ਰਵੀਂ ਬਹਿ ਕੇ। ਤੇ ਵੈਸੇ ਵੀ ਉੱਥੇ ਡਾਕਟਰ ਵੀ ਕੋਲ ਚੰਗੇ ਹੀ ਆ ਡਾਕਟਰ ਉੱਥੇ। ਦਵਾਈ ਦੀ ਇੱਥੋਂ ਤਾਂ ਲੈ ਕੇ ਦਿੰਨੇ ਪਏ, ਫਰਕ ਨਹੀਂ ਤੈਨੂੰ ਪੈਂਦਾ ਪਿਆ ਦਵਾਈ ਦਾ। ਉੱਥੇ ਵਧੀਆ ਡਾਕਟਰ ਹੈਗੇ ਤੇ ਉਹਨਾਂ ਕੋਲ ਦਵਾਈ ਦੂਈ ਲੈ ਲਈ ਤੇ ਫਰਕ ਵੀ ਪੈਣ ਵਾਲਾ ਬਣੇਗਾ। ਇੱਥੇ ਰਹਿ ਕੇ ਤੇ ਫਿਰ ਵੀ ਘਰ ਦਾ ਕੰਮ ਕਰਨਾ ਹੀ ਪੈਂਦਾ ਮਾੜਾ ਮੋਟਾ ਤੇ।
ਮੰਮੀ, ਤੁਸੀਂ ਪਰ ਇੱਥੇ ਇਕੱਲੇ ਜੇ, ਅੱਗੇ ਨਾਲੋਂ ਤੇ ਮੈਂ ਠੀਕ ਹੈਗੀ ਆ। ਕਿਤਨਾ ਮੈਨੇਜ ਕਰੋਗੇ ਸਾਰਾ ਕੁਛ? ਇਹਨਾਂ ਨੇ ਆਫਿਸ ਜਾਣਾ, ਘਰ ਦਾ ਇੰਨਾ ਕੁਛ, ਇਕੱਲਿਆਂ ਕੋ ਤੇ ਤੁਹਾਡੇ ਕੋਲ ਮੈਨੇਜ ਹੋਣਾ ਨਹੀਂ ਆ।
ਕੋਈ ਨਹੀਂ ਪੁੱਤ, ਕੰਮਾਂ ਵਾਲੀਆਂ ਤੇ ਹੈਗੀਆਂ, ਮੈਂ ਕਰਾ ਲਾਂਗੀ ਉਹਨਾਂ ਕੋਲੋਂ। ਤੂੰ ਆਰਾਮ ਕਰ, ਮੈਨੂੰ ਤੇਰੀ ਫਿਕਰ ਹੈਗੀ ਓ। ਕੋਈ ਗੱਲ ਨਹੀਂ, ਇੰਨੇ ਦਿਨ ਬਿਮਾਰ ਹੀ, ਤੂੰ ਆਰਾਮ ਕਰ, ਕੁਛ ਨਹੀਂ ਹੁੰਦਾ, ਹੋ ਜਾਏਗਾ, ਸਰ ਜਾਏਗਾ ਘਰ ਦਾ ਵੀ।
ਕਿੱਡੀ ਢੀਠ ਹੈ।
ਮੈਂ ਕਹਿੰਦੀ ਵੀ ਜਾ ਤੇ ਜਾਣ ਦਾ ਨਾਂ ਹੀ ਨਹੀਂ ਲੈਂਦੀ ਪਈ। ਵੇਖੋ ਨਾ, ਮੇਰੇ ਪੁੱਤਰ ਦਾ ਖਰਚਾ ਬਚੇਗਾ, ਖੱਜਲ ਖੁਆਰੀ ਬਚੇਗੀ। ਦੱਸ, ਵਿਚਾਰਾ ਕਦੀ ਕਿਤੇ ਲੈ ਕੇ ਜਾਂਦਾ, ਕਦੀ ਕਿਤੇ ਲੈ ਕੇ ਜਾਂਦਾ। ਇੱਥੇ ਬੈਠੀ ਬਿਸਤਰੇ ਵਿੱਚ ਕਦੀ ਪਾਣੀ ਦਿਓ, ਕਦੀ ਚਾਹ ਦਿਓ, ਕਦੀ ਦਵਾਈਆਂ ਦਿਓ।
ਮੂੰਹ ਬਣਾਓ ਉਤਰਾ ਦਾ।
ਆਪੇ ਉੱਥੇ ਇਹਦੀ ਭਰਜਾਈ ਆਪੇ ਕਰੇਗੀ ਸੇਵਾ ਇਹਦੀ, ਦੇਗੀ ਸਾਰਾ, ਨਾਲੇ ਖਰਚਾ ਵੀ ਤੇ ਉਹ ਕਰਨਗੇ ਨਾ। ਇੱਥੇ ਅਸੀਂ ਉਹ ਕਰੀ ਜਾਈਏ ਵੀ ਸਾਰੇ ਫਰਜ਼ ਸਾਡੇ ਹੀ ਹੈ।
ਇੱਧਰ ਵੇਖੋ।
ਠੰਡ ਆ ਬਾਹਰ।
ਲੈ ਕਿਰਨ, ਤੇਰੀ ਮੰਮੀ ਆ ਗਈ। ਆਓ ਭੈਣ ਜੀ, ਆਓ ਆਓ ਆਓ, ਆਇਓ ਆਇਓ।
ਆਏ ਜੀ, ਆਏ ਜੀ, ਆਏ।
ਸਤਿ ਸ਼੍ਰੀ ਅਕਾਲ।
ਹੋਰ ਕਿਰਨ ਪੁੱਤਰ, ਕੀ ਹਾਲ ਏ?
ਹਾਂ, ਆ ਜਾਓ।
ਹਾਂਜੀ।
ਵਧੀਆ ਵਧੀਆ ਹੀ ਚਾਹੀਦਾ।
ਹਾਂਜੀ ਮੰਮੀ, ਆ ਜਾਓ।
ਠੀਕ ਹੋ?
ਸਤਿ ਸ੍ਰੀ ਅਕਾਲ ਭੈਣ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਚਲੋ, ਹਾਂ ਠੀਕ ਹੈ, ਤੁਸੀਂ ਸੁਣਾਓ?
ਬੈਠੇ ਹੋਏ ਅੱਜ ਠੰਡ ਵਿੱਚ ਅੰਦਰ?
ਹਾਂਜੀ ਹਾਂ।
ਚਲੋ ਵਧੀਆ ਵਧੀਆ ਵਧੀਆ। ਹੋਰ ਸੁਣਾ ਕਿਰਨ ਪੁੱਤਰ?
ਹੋਰ ਸੁਣਾਓ?
ਹਾਂਜੀ ਮੰਮੀ, ਠੀਕ ਆ, ਬਸ ਥੋੜੀ ਜਿਹੀ ਨਾ ਬਿਮਾਰ ਹੋ ਗਈ ਮੈਂ।
ਓਏ ਹੋਏ, ਮੂੰਹ ਬੜਾ ਉਤਰਿਆ ਹੋਇਆ ਤੇਰਾ।
ਪਤਾ ਨਹੀਂ ਕੀ ਹੋਇਆ ਵਾ, ਖਾਂਸੀ ਕਰਕੇ ਨਾ ਉਹਦੇ।
ਹੂੰ। ਚੱਲ ਧਿਆਨ ਰੱਖਿਆ ਕਰ, ਨਿੱਘੀ ਹੋ ਕੇ ਬੈਠਿਆ ਕਰ ਰਜਾਈ ਦੇ ਵਿੱਚ।
ਹਾਂਜੀ ਮੰਮੀ।
ਤੇ ਬੈਠੋ ਭੈਣ ਜੀ, ਮੈਂ ਚਾਹ ਬਣਾ ਕੇ ਲਿਆਨੀ ਆ ਤੁਹਾਡੇ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਦੀ ਕੀ ਚਾਹ, ਉਹ ਕੋਈ ਚਾਹ ਮੈਂ ਹੁਣੇ ਹੁਣ ਹੁਣੇ ਪੀ ਕੇ ਆਈ ਆ।
ਨਹੀਂ, ਠੰਡ ਬੜੀ ਹੈ ਨਾ, ਠੰਡ ਨਹੀਂ ਫੇਰ ਨਾਲੇ ਨਾਲੇ ਤੁਸੀਂ ਜਾਣਾ ਹੋਣਾ ਬਈ, ਤੂੰ ਤੇ ਧੁੱਪ ਹੋਈ, ਫਿਰ ਠੰਡ ਹੋ ਜਾਣੀ ਹੈ।
ਹਾਏ ਭੈਣ ਜੀ, ਜੇ ਮੈਂ ਆ ਕੇ ਬੈਠੀ, ਤੁਸੀਂ ਜਾਣ ਨੂੰ ਵੀ ਭੇਜੀ ਜਾਂਦੇ ਪਏ ਹੋ।
ਨਹੀਂ, ਮੈਂ ਕਿਰਨ ਨੂੰ ਕਹਿੰਦੀ ਨਾ ਧੁੱਪੇ ਧੁੱਪੇ ਲੈ ਜਾਓ, ਤੇ ਮਤਲਬ ਫਿਰ ਠੰਡ ਹੋਈ।
ਧੁੱਪੇ ਧੁੱਪੇ ਲੈ ਜਾਓ?
ਆਹੋ, ਧੁੱਪ ਹੋਈ ਹੈ ਨਾ ਇਸ ਲਈ।
ਕਿੱਥੇ ਲੈ ਜਾਓ?
ਇਹ ਕਹਿੰਦੀ ਸੀ ਮੈਂ ਮੰਮੀ ਵੱਲ ਜਾਣਾ ਦੋ ਦਿਨ।
ਮੰਮੀ ਵੱਲ ਜਾਣਾ? ਮੰਮੀ ਵੱਲ ਕੀ ਕਰਨ ਜਾਣਾ ਉਹਨੇ? ਠੀਕ ਤੇ ਉਹ ਹੈਗੀ ਨਹੀਂ, ਤੇ ਮੈਂ ਕਾਹਦੇ ਵਾਸਤੇ ਲੈ ਕੇ ਜਾਣਾ ਉਹਨੂੰ?
ਤੇ ਕਹਿੰਦੀ ਮੈਂ ਦੋ ਕੁ ਦਿਨ ਲਾਵਾਂ। ਮੈਂ ਫਿਰ ਕੱਪੜੇ ਪਾ ਤੇ ਬੈਗ 'ਚ, ਮੈਂ ਕਿਹਾ ਕੋਈ ਨਹੀਂ ਪੁੱਤਰ, ਲਾ ਆ ਦੋ ਦਿਨ।
ਤੁਸੀਂ ਦੋਸਤੋ ਵੀ ਜ਼ਿਆਦਾ ਸਿਆਣੇ ਨਿਕਲੇ।
ਨਹੀਂ, ਮੈਂ ਕਿਹਾ ਖੇਚਲ ਕਰੇਗੀ ਨਾ, ਕੱਪੜੇ ਅਲਮਾਰੀ ਚੋਂ ਕੱਢੇਗੀ, ਤੇ ਮੈਂ ਆਪ ਹੀ ਪਾ ਦਿੱਤੇ। ਮੈਂ ਕੋਈ ਨਹੀਂ ਪੁੱਤਰ।
ਨਹੀਂ ਭੈਣ ਜੀ, ਮੈਨੂੰ ਲੈਣ ਨਹੀਂ ਆਈ, ਮੈਂ ਤੈਨੂੰ ਮਿਲਣ ਆਈ ਆ।
ਅੱਛਾ, ਪਰ ਇਹ ਤਾਂ ਕਹਿੰਦੀ ਸੀ ਮੈਂ ਜਾਣਾ ਵਾ, ਤੇ ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਲਾ ਆ ਦੋ ਦਿਨ, ਕੋਈ ਗੱਲ ਨਹੀਂ, ਮੈਂ ਆਪੇ ਸਰ ਜਾਏਗਾ ਘਰ ਦਾ।
ਹਾਂਜੀ। ਇਹਨੇ ਕਿੱਥੇ ਜਾਣਾ ਮੇਰੇ ਵੱਲ? ਤੇ ਵੇਖੋ ਭੈਣ ਜੀ, ਜਦੋਂ ਠੀਕ ਹੁੰਦੀ ਆ ਉਹ, ਤੇ ਮੈਂ ਤੁਹਾਨੂੰ ਕਿੰਨੇ ਤਰਲੇ ਪਾਉਂਦੀ ਆ। ਪਿੱਛੇ ਦੇ ਵੀਰੇ ਨੂੰ ਵੀ ਛੁੱਟੀਆਂ ਆਈਆਂ ਸੀ ਸਕੂਲੋਂ, ਤੇ ਉਹਨੇ ਕਿਹਾ ਭੈਣ ਮੇਰੀ ਆ ਜਾਂਦੀ ਆ 2 ਦਿਨ ਵਾਸਤੇ, ਤੇ ਤੁਸੀਂ ਕਿਹਾ ਸੀ ਠੰਡ ਬੜੀ, ਉਹਨੇ ਨਹੀਂ ਆਣਾ।
ਹਾਂਜੀ,
ਕਿਉਂ? ਉਦੋਂ ਤੁਹਾਡੀ ਧੀ ਆਈ ਹੋਈ ਸੀ ਘਰ, ਐਸ ਕਰਕੇ।
ਨਹੀਂ, ਪਰ ਭੈਣ ਜੀ, ਉਹ ਹੁਣ ਠੀਕ ਨਹੀਂ ਤੇ ਕਹਿੰਦੀ ਮੇਰਾ ਮਨ ਹੈਗਾ ਵਾ ਜਾਣ ਤੇ।
ਤੁਸੀਂ ਬਹੁਤ ਸਿਆਣੇ ਭੈਣ ਜੀ ਆਪਣੇ ਘਰ ਨੂੰ। ਨਹੀਂ ਭੈਣ ਜੀ, ਜਦੋਂ ਮੇਰੀ ਦੂਸਰੀ ਧੀ ਆਈ ਸੀ ਛੁੱਟੀਆਂ ਦੇ ਵਿੱਚ, ਉਹਨੂੰ ਵੱਡੇ ਦਿਨਾਂ ਦੀਆਂ ਦੇ ਵਿੱਚ ਰਹਿਣ ਆਈ, ਸਿਰਫ 2 ਦਿਨ ਵਾਸਤੇ ਆਈ ਸੀ, ਤੇ ਮੈਂ ਤੁਹਾਨੂੰ ਫੋਨ ਕੀਤਾ ਸੀ, ਭੈਣ ਜੀ ਕਿਰਨ ਨੂੰ ਭੇਜ ਦਿਓ। ਤੁਸੀਂ ਕਿਹਾ ਨਾ ਜੀ, ਠੰਡ ਬੜੀ ਹੈ, ਮੇਰਾ ਸਰਦਾ ਨਹੀਂ ਹੈਗਾ। ਤੇ ਹੁਣ ਜਦੋਂ ਮੇਰੀ ਕੁੜੀ ਬਿਮਾਰ ਪਈ ਹੈ ਤੇ ਤੁਸੀਂ ਕਹਿੰਦੇ ਉਹਨੂੰ ਲੈ ਜਾਓ। ਲਿਜਾਣ ਨੂੰ ਮੈਨੂੰ ਕੋਈ ਡਰ ਨਹੀਂ ਆ, ਮੈਨੂੰ ਆਪਣੀ ਧੀ ਤੋਂ ਵੱਧ ਕੋਈ ਚੀਜ਼ ਨਹੀਂ। ਮੈਂ ਭਾਵੇਂ ਮਹੀਨਾ ਰੱਖਾਂਗੀ ਆਪਣੀ ਧੀ ਨੂੰ ਆਪਣੇ ਘਰ, ਪਰ ਮੈਂ ਹੁਣ ਨਹੀਂ ਜੇ ਲੈ ਕੇ ਜਾਣਾ। ਕਿਉਂ?
ਚਲੋ ਉਹ ਤੇ ਤੁਹਾਡੀ ਭੈਣ ਜੀ ਮਰਜ਼ੀ ਹੈ, ਵੈਸੇ ਇਹੋ ਜਿਹੀ ਗੱਲ ਨਹੀਂ, ਮੈਂ ਇੱਥੇ ਵੀ ਆਰਾਮ ਹੀ ਕਰਾਨੀ ਪਈ ਇਹਨੂੰ।
ਮੈਨੂੰ ਪਤਾ ਭੈਣ ਜੀ ਜਿੰਨਾ ਕੁ ਆਰਾਮ ਕਰ ਆਰਾਮ ਜੇ ਆਰਾਮ।
ਹਾਂ, ਨਹੀਂ, ਆਰਾਮ ਹੀ ਕਰਦੀ ਪਈ। ਉਹ ਤਾਂ ਕਹਿੰਦੀ ਵੀ ਮੰਮੀ ਨਹੀਂ ਸਰਨਾ, ਇਹਨਾਂ ਨੂੰ ਆਫਿਸ ਜਾਣਾ, ਤੰਗੀ ਹੋਏਗੀ ਤੁਹਾਨੂੰ। ਤੂੰ ਕਹਿੰਦਾ ਮੈਂ ਕੋਈ ਨਹੀਂ, ਕੰਮਾਂ ਲਈ ਮੈਂ ਆਪੇ ਕਰਾ ਲਾਂਗੀ।
ਹਾਂ ਜੀ।
ਮੈਂ ਤਾਂ ਕਹਿੰਦੀ ਵੀ ਕੰਮਾਂ ਲਈ ਲੱਗੀਆਂ, ਆਪੇ ਕਰਾ ਲਾਂਗੀ, ਤੂੰ ਪੁੱਤਰ ਆਰਾਮ ਕਰ।
ਭੈਣ ਜੀ, ਮੈਂ ਸਭ ਕੁਝ ਸਮਝਦੀ ਪਈ ਹਾਂ। ਤੁਸੀਂ ਮੇਰੀ ਧੀ ਨੂੰ ਕਿਉਂ ਕਹਿਣ ਦੇ ਉੱਧਰ ਲੈ ਜਾਓ? ਕਿਉਂਕਿ ਤੁਹਾਨੂੰ ਉਹਨੂੰ ਬਿਠਾ ਕੇ ਖੁਆਣਾ ਪੈਂਦਾ ਪਿਆ ਵਾ। ਉਹੀਓ ਮੇਰੀ ਗੱਲ ਸੁਣੋ ਭੈਣ ਜੀ, ਉਹੀਓ ਮੇਰੀ ਧੀ ਹੈ ਜਿਹੜਾ ਸਾਰੀ ਫੈਮਿਲੀ ਨੂੰ ਸਭ ਕੁਝ ਖਵਾਉਂਦੀ ਪਿਲਾਉਂਦੀ ਹੈ।
ਭੈਣ ਜੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਸਵੇਰੇ 4-4, 5-5 ਵਜੇ ਤੁਹਾਨੂੰ ਚਾਵਾਂ ਦਿੰਦੀ ਹੈ, ਫਿਰ ਆਪਣੀ ਕੁੜੀ ਨੂੰ ਸਕੂਲ ਛੱਡਣ ਜਾਂਦੀ ਹੈ। ਮੇਰੇ ਘਰ ਆਇਆ 2-2, 2.5-2.5 ਮਹੀਨੇ ਉਹਨੂੰ ਹੋ ਜਾਂਦੇ ਆ। ਅੱਜ ਮੇਰੀ ਕੁੜੀ ਬਿਮਾਰ ਪਈ ਹੈ ਤੇ ਤੁਸੀਂ ਕਹਿੰਦੇ ਉਹਨੂੰ ਆਪਣੇ ਵੱਲ ਲੈ ਜਾ।
ਨਹੀਂ ਨਹੀਂ ਭੈਣ ਜੀ, ਮੇਰਾ ਇਹ ਮਤਲਬ ਹੀ ਨਹੀਂ ਹੈਗਾ ਜੋ ਤੁਸੀਂ ਸਮਝਦੇ ਪਏ ਹੋ।
ਭੈਣ ਜੀ, ਜਿਹੜਾ ਤੁਹਾਡਾ ਮਤਲਬ ਹੈ ਨਾ, ਮੈਂ ਸਭ ਕੁਝ ਸਮਝ ਗਈ ਹਾਂ, ਪਰ ਇਹੋ ਜਿਹਾ ਤੁਸੀਂ ਇਹ ਕੰਮ ਨਾ ਕਰੋ। ਪਰ ਮੈਂ ਆਪਣੀ ਧੀ ਨੂੰ ਹੁਣ ਨਹੀਂ ਜੇ ਲੈ ਕੇ ਜਾਣਾ, ਹਫ਼ਤੇ 10 ਦਿਨਾਂ ਬਾਅਦੋਂ ਲੈ ਜਾਵਾਂਗੀ, ਉਦੋਂ ਭੇਜਣਾ।
ਚਲੋ ਜੀ, ਲੜਾਈ ਖਤਮ ਕਰ ਦੋ ਹੁਣ।
ਖਤਮ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਣੇ? ਤੇ ਅੱਜ ਆਪਾਂ ਛੋਟੀ ਜਿਹੀ ਸਟੋਰੀ ਬਣਾਈ ਆ। ਕਈ ਜਿਹੜੇ ਹੈਗੇ ਆ ਇਨ-ਲਾਜ਼ ਇਸ ਤਰ੍ਹਾਂ ਕਰਦੇ ਆ ਕਿ ਜਦੋਂ ਕੁੜੀ ਬਿਮਾਰ ਹੋ ਜਾਂਦੀ ਆ, ਉਦੋਂ ਪੇਕਿਆਂ ਨੂੰ ਕਹਿੰਦੇ ਲੈ ਜਾਓ, ਤੇ ਜਦੋਂ ਚੰਗੀ ਭਲੀ ਹੁੰਦੀ ਆ ਉਦੋਂ ਭੇਜਦੇ ਨਹੀਂ, ਕਿਉਂਕਿ ਉਦੋਂ ਕੰਮ ਕੀ ਕਹਿੰਦਾ।
ਉਦੋਂ ਪੇਕਿਆਂ ਨੂੰ ਕਹਿੰਦੇ ਲੈ ਜਾਓ। ਉਦੋਂ ਕੰਮ ਪਿਆਰਾ ਹੁੰਦਾ ਨਾ, ਕੰਮ ਹੁੰਦਾ ਵਾ।
ਉਦੋਂ ਸੱਸਾਂ ਭੇਜਦੀਆਂ ਨਹੀਂ, ਲੱਕ ਪੀੜ ਹੁੰਦਾ, ਸਾਡੇ ਘਰ ਦਾ ਸਰਦਾ ਨਹੀਂ ਹੈਗਾ।
ਹਾਂ, ਰੋਟੀ ਨਹੀਂ ਬਣਦੀ, ਠੰਡ ਬੜੀ
ਸਰਦਾ।
ਕਿਰਨ, ਇੱਕ ਗੱਲ ਮੈਂ ਫੜਾ, ਮੈਂ ਬੋਲਾਂ, ਚੱਲ
ਹੈ।
ਕਾਸ਼ੀ ਵੀ ਆ ਗਈ ਆ।
ਚਲੋ ਟਾਈਮ ਸਿਰ ਆ ਗਈ ਹੋ।
ਆ ਜਾ, ਚਲੋ ਕੋਈ। ਹਾਂਜੀ ਹਾਂਜੀ, ਲਓ ਜੀ, ਮੈਂ ਆ ਗਈ, ਮੈਂ ਮੈਸੇਜ ਇਹਨਾਂ ਨੂੰ ਦਵਾਂ।
ਹਾਂ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਗੇ। ਠੰਡ ਤੋਂ ਆਪਣਾ ਬਚਾਅ ਰੱਖਿਓ। ਨਾਲੇ ਦੂਸਰਾ ਕਹਿੰਦੇ ਇੱਕ ਵਾਇਰਸ ਫਿਰ ਕੋਈ ਆ ਗਿਆ ਹੈ, ਤੇ ਉਹ ਬਿਲਕੁਲ ਸਾਰਿਆਂ ਨੇ ਰਹਿਣਾ ਉਸੇ ਤਰ੍ਹਾਂ ਹੀ ਆਪਣਾ ਪੂਰਾ ਹੱਥ ਦਾ ਮਿਲਣ ਦਾ ਜੋ ਵੀ ਢੰਗ ਹੈ ਉਹ ਕਰਨਾ।
ਹਾਂ, ਧਿਆਨ ਰੱਖਣਾ।
ਸਾਡੀ ਕਾਸ਼ਵੀ ਆ ਗਈ ਰੋਲਾ, ਪਰ ਕੋਈ ਗੱਲ ਨਹੀਂ, ਕਾਸ਼ਵੀ ਦੇ ਵਿੱਚ ਹੀ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕਰਾਂਗੇ।
ਹਾਂ,
ਹਾਂਜੀ, ਇਸ ਸਟੋਰੀ ਦਾ ਮੈਸੇਜ ਇਹ ਸੀ ਕਿ ਜਿਹੜੀਆਂ ਭੈਣ ਜੀ ਕਈ ਵਾਰੀ ਨੂੰਹਾਂ ਬਿਮਾਰ ਪੈਂਦੀਆਂ ਨਾ, ਉਹ ਸੱਸਾਂ ਨੂੰ ਜਦੋਂ ਉਹਨਾਂ ਦੀ ਦੇਖ ਰੇਖ ਕਰਨੀ ਪੈਂਦੀ ਹੈ ਨਾ, ਉਦੋਂ ਸੱਸਾਂ ਨੂੰ ਬਿਮਾਰੀ ਪੈ ਜਾਂਦੀ
ਪਸੂੜੀ ਪੈ ਜਾਂਦੀ ਹੈ,
ਪੈ
ਜੇ।
ਬਿਮਾਰੀ ਪੈ ਜਾਂਦੀ।
ਜਾਂਦੀ
ਉਦੋਂ ਤੁਸੀਂ ਉਹਨਾਂ ਦਾ ਸਾਰਾ ਘਰ ਦਾ ਕੰਮ ਕਰਵਾਉਂਦੀਆਂ ਜੇ। ਭੈਣ ਜੀ ਹੱਸ ਪਏ ਪੁਸ਼ਪਿੰਦਰ ਭੈਣ ਜੀ।
ਬਿਮਾਰ।
ਸਿੱਧੀ ਗੱਲ, ਮੈਂ ਵੀ ਸੱਸ
ਆਹੋ
ਬਿਲਕੁਲ ਸਹੀ ਗੱਲ
ਹੀ ਆ,
ਹਾਂ
ਹੈ, ਮੈਂ ਵੀ ਸੱਸ ਹੀ ਹਾਂ।
ਹੈਨਾ? ਜਦੋਂ ਨੂੰਹਾਂ ਕਹਿਣਗੀਆਂ ਨਾ ਕਿ ਪੇਕੇ ਜਾਣਾ, ਉਦੋਂ ਸੱਸਾਂ ਕਹਿਣਗੀਆਂ ਸਾਡੇ ਘਰ ਦਾ ਸਰਦਾ ਨਹੀਂ,
ਹਾਂ,
ਸਰਦਾ ਨਹੀਂ,
ਸਰਦਾ ਨਹੀਂ।
ਪੁੱਤ ਸਰਦਾ ਨਹੀਂ। ਤੇ ਜਦੋਂ ਬਿਮਾਰ ਹੁੰਦੀ ਉਦੋਂ ਤੁਸੀਂ ਕਿਉਂ ਪੇਕੇ ਭੇਜਦੀਆਂ ਜੇ?
ਪਰ ਸਾਡੀ ਉਦੋਂ ਵੀ ਨਹੀਂ ਜਾਂਦੀਆਂ।
ਠੀਕ ਹੈ,
ਅਸੀਂ
ਸਾਡੀ ਵੀ ਨਹੀਂ ਜਾਂਦੀ
ਹਾਂ,
ਹੋਈ ਤਾਂ ਉਦੋਂ ਵੀ ਨਹੀਂ ਜਾਂਦੀਆਂ।
ਜੇ। ਮਹੀਨਾ ਹੋ ਗਿਆ ਉਹਨੂੰ ਪੂਰੀ ਗਿਆ।
ਨਹੀਂ ਭੈਣ ਜੀ, ਜੇ ਆਪਾਂ
ਹਾਂ, ਜੇ ਘਰੋਂ ਪਿਆਰ ਮਿਲਦਾ, ਸਭ ਕੁਝ ਮਿਲਦਾ, ਤਦੇ ਨਹੀਂ ਜਾਂਦੀਆਂ।
ਸਾਡਾ ਫਰਜ਼ ਹੈ, ਦੇਖੋ ਜਦੋਂ ਇੰਨਾ ਸੁੱਖ ਲੈਣ ਦੇ ਤੇ ਸਾਨੂੰ ਸਾਡਾ ਫਰਜ਼ ਹੈ ਤੇ ਦੁੱਖ ਦੇ ਨਾਲ ਵੀ ਖੜੇ ਹੋਣਾ।
ਹਾਂਜੀ ਹਾਂਜੀ।
ਬਿਲਕੁਲ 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 ਜੀ, ਬਿਲਕੁਲ।
ਮਤਲਬ ਉਸ ਤਰ੍ਹਾਂ ਤੁਸੀਂ ਉਹਨੂੰ ਪੇਕੇ ਨਹੀਂ ਭੇਜਦੇ, ਤੇ ਜਦੋਂ
ਹਾਂ, ਉਸ ਤਰ੍ਹਾਂ ਭੇਜਦੇ ਨੇ।
ਵਰਦੇ ਤਾਂ ਭੇਜ।
ਬਿਮਾਰ ਹੁੰਦੀ ਤੁਸੀਂ ਪੇਕੇ ਭੇਜ ਦਿੰਦੇ ਜੇ।
ਆਓ, ਜਾਓ ਜੀ, ਪੇਕੇ ਜਾਓ।
ਉਦੋਂ ਮੁੰਡੇ ਦੇ ਪੈਸੇ, ਅਸਲ 'ਚ ਪਤਾ ਕੀ ਸ਼ੈਤਾਨੀ ਦਿਮਾਗ,
ਹਾਂ, ਸਾਡੇ ਕੋਲ ਮੁੰਡੇ ਦਾ ਖਰਚਾ ਹੁੰਦਾ ਪਿਆ।
ਖਰਚਾ ਹੋਣਾ, ਖਰਚਾ ਹੁੰਦਾ ਨਾ, ਖਰਚਾ ਹੁੰਦਾ।
ਬਸ ਖਰਚਾ ਵੀ ਹੁੰਦਾ ਭੈਣ ਜੀ, ਅੰਦਰ ਬੈਠਿਆਂ ਨੂੰ ਚਾਹ ਪਾਣੀ ਪਹੁੰਚਾਉਣਾ ਪੈਂਦਾ ਹੈ,
ਖਰਚਾ ਹੁੰਦਾ ਪਿਆ, ਖੱਜਲ ਖੁਆਰੀ ਹੁੰਦੀ ਪਈ ਹੈ। ਚਾਹ ਪਾਣੀ ਪਿਲਾਣਾ ਪੈਂਦਾ, ਰੋਟੀ
ਰੋਟੀ ਦੇਣੀ ਪੈਣੀ ਬਿਸਤਰੇ ਤੇ।
ਰੋਟੀ ਦੇਣੀ ਪੈਂਦੀ ਆ, ਤੇ ਅਗਲੀ ਕਹੂਗੀ ਦੋ ਫੁਲਕੇ ਮੈਂ
ਦੇਣੀ ਪੈਂਦੀ ਹੈ।
ਹਾਂ,
ਆਪਣੇ ਲਾਵਾਂ ਤੇ ਮੈਨੂੰ ਕੀ ਲੋੜ ਪਈ ਲੈ ਜਾਂਦੀ ਪੇਕੇ ਜਾਵੇ।
ਆ ਆ
ਚਲੋ ਜੀ, ਸਾਡੀਆਂ ਸਟੋਰੀਆਂ ਜੇ ਤੁਹਾਨੂੰ ਪਸੰਦ ਆਣ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਠੰਡ 'ਚ ਬਣਾਈ ਜਾਂਦੇ ਪਏ ਆ
ਆਪਾਂ ਲੈਂਦੇ ਘਰੇਲੂ
ਘਰੇਲੂ।
ਘਰੇਲੂ।
ਘਰੇਲੂ ਚੀਜ਼ਾਂ ਹੀ ਲੈਂਦੇ ਜੋ ਚੱਲਦਾ ਹੈਗਾ।
ਹਮ,
ਚੱਲਦਾ ਹੀ ਆਹੀ ਕੁਛ ਪਿਆ।
ਚਲੋ ਠੀਕ ਹੈ ਭੈਣ ਜੀ, ਹਾਂ ਚੱਲਦਾ ਹੀ ਭੈਣ ਜੀ ਇਹੋ। ਚਲੋ ਠੀਕ ਹੈ ਜੀ, thank you so much ਜੀ।
ਚੱਲਦਾ ਹੀ ਹੈ ਜੀ। Thank you.
ਹੁਣ ਚਾਹ ਪੀ ਲਈਏ।
ਹਾਂਜੀ।